ਇਹ ਵਾਦ ਵਿਵਾਦ ਨੂੰ ਕਿਸੇ ਤਰ੍ਹਾਂ ਦੀ ਕੋਈ ਤੂਲ ਨਾ ਦਿੱਤੀ ਜਾਵੇ। ਇੱਥੇ ਕੋਸ਼ਿਸ਼ ਕੀਤੀ ਗਈ ਹੈ ਕਿ ਗੁਰਮਰਿਆਦਾ ਨੂੰ ਬਹਾਲ ਕੀਤਾ ਜਾਵੇ। ਜਿਹੜੀਆਂ ਕੋਈ ਛੋਟੀਆਂ-ਮੋਟੀਆਂ ਤਰੁੱਟੀਆਂ ਸੀ, ਉਹ ਗੁਰਮੁਖਾਂ ਨੇ, ਸੰਗਤ ਨੇ, ਸਾਰਿਆਂ ਨੇ ਮਿਲ ਕੇ ਕਰ ਲਈਆਂ। ਦਰਬਾਰ ਹਾਲ ਦੀ ਕਮੀ ਸੀ, ਸਾਲ ਦੇ ਵਿੱਚ ਵਿੱਚ ਸੰਗਤ ਨੇ ਦਰਬਾਰ ਹਾਲ ਬਣਾਉਣ ਦੇ ਪ੍ਰਣ ਕਰ ਲਿਆ। ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਪੂਰੇ ਢੰਗ ਤਰੀਕੇ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਇੱਕ ਪ੍ਰਕਾਸ਼ ਕਰਕੇ ਤੇ ਇੱਕ ਭੋਗ ਪਾ ਕੇ, ਜੇ ਸੰਗਤ ਨੇ ਜ਼ਿਆਦਾ ਪ੍ਰਕਾਸ਼ ਕਰਨੇ ਹੋਣਗੇ ਤੇ ਉਹ ਓਨੇ ਦਿਨ ਪਹਿਲਾਂ, ਇਹਨਾਂ ਦੇ ਸਾਲਾਨਾ ਜੋੜ ਮੇਲੇ ਤੋਂ ਪਹਿਲਾਂ ਹੀ। ਸਾਡੀ ਬੇਨਤੀ ਹੈ ਸੰਗਤ ਨੂੰ ਕਿ ਇਹਨਾਂ ਗੁਰਮੁਖਾਂ ਨੂੰ ਕਿਸੇ ਤਰ੍ਹਾਂ ਦਾ ਟੌਰਚਰ ਨਾ ਕੀਤਾ ਜਾਵੇ। ਕਈ ਵਾਰ ਸੰਗਤ ਕਹਿੰਦੀ, ਨਹੀਂ ਜੀ, ਸਾਡੇ ਇੰਨੇ ਹੀ ਪ੍ਰਕਾਸ਼ ਕਰੋ। ਜਦ ਅਸੀਂ ਵੱਧ ਗਿਣਤੀ ਵਿੱਚ ਪ੍ਰਕਾਸ਼ ਕਰਦੇ ਹਾਂ ਤੇ ਉੱਥੇ ਮਰਿਆਦਾ ਵਿੱਚ ਊਣਤਾਈਆਂ ਹੋਣ ਆਉਣੀਆਂ ਸੰਭਵ ਆ।
ਬਾਬਾ ਜੀ, ਸਥਾਨ ਇਕੱਠਾ ਲੈ ਗਿਆ ਬਾਬਾ ਜੀ। ਇਹ ਬਾਬਾ ਜੀ ਆਪਣੇ ਉੱਥੋਂ ਆਏ।
ਨਾਇਕ ਜਤਨ ਹਮਾਰੇ, ਨਿਰੰਜਨ ਤੂੰ ਹੀ ਪ੍ਰਤਪਾਲੋ, ਹਮ ਬਾਰਕ ਤੁਮ ਧਾਰੇ। ਤੂੰ ਦਾਤੇ ਠਾਕੁਰ ਪ੍ਰਤਪਾਲਕ ਨਾ।
ਹਾਂਜੀ, ਮੈਂ ਇਹਨਾਂ ਦੇ ਕੋਲ ਰਹਿੰਦੀ ਹਾਂ ਜੀ।
ਇਹ ਲੜਕੀ ਹੈ ਤੁਹਾਡੀ? ਮੈਂ ਬਿਮਾਰ ਹਾਂ, ਮੈਂ ਕਰਦਾ
ਹਾਂਜੀ, ਇਹ ਬਿਮਾਰ ਰਹਿੰਦੇ ਤੇ ਮੈਂ ਇਹਨਾਂ ਦੀ ਸੇਵਾ ਵਾਸਤੇ ਇਹਨਾਂ ਦੇ ਕੋਲ ਹੀ ਹਾਂ।
ਇਸ ਕਰਕੇ ਥੋੜਾ ਝਗੜਾ ਕਰਕੇ ਸਾਰਾ ਕੰਮ ਰੱਖਿਆ।
ਸਾਡੇ ਨੂੰਹ ਪੁੱਤ ਪੁੱਛਦੇ ਨਾ ਰੋਟੀ ਨਾ ਪਾਣੀ, ਕੁਛ ਵੀ ਨਹੀਂ।
ਇੱਕ ਇੱਕ ਆਹ ਅਲਮਾਰੀਆਂ ਰੱਖੀਆਂ ਆ, ਇਹਨੇ ਜੰਦੇ ਲਾਏ ਹੋਏ ਨੇ।
ਉਲਟਾ ਸਾਨੂੰ ਕੁੱਟਦੇ ਮਾਰਦੇ ਆ।
ਅਸੀਂ ਖੁੱਲੇ ਖੁੱਲੇ ਕਰਨ ਵਾਸਤੇ ਬਣਾਉਣ ਪੈਂਦੇ, ਸੱਸ ਨਾਲ ਲੜਾਈ ਝਗੜਾ ਕਰਕੇ।
ਸਾਨੂੰ ਕੁਛ ਨਹੀਂ ਕਰਨ ਦਿੰਦਾ ਸੀ, ਹੁਣ ਬਾਹਰ ਨੂੰ ਭੱਜ ਗਿਆ।
ਤੇ ਹੁਣ ਬੇਟੀਆਂ ਪਹਿਲਾਂ ਜੰਦੇ ਕੁੜੀਆਂ ਨੂੰ ਸਾਡੇ ਕੋਲ
ਭਰਾ ਆਸਟ੍ਰੇਲੀਆ ਨੂੰ ਚਲੇ ਗਏ।
ਕਿੱਧਰ ਆ ਹੁਣ?
ਰਾਤ ਚੱਲ ਗਿਆ, ਭੱਜ ਗਿਆ।
ਹਾਂਜੀ, ਰਾਤ ਨੂੰ ਭੱਜ ਗਿਆ।
ਜਿਹੜੀ ਕੁੜੀ ਇੱਕ ਫੋਨ ਕਰਦੀ ਪਈ ਆਸਟ੍ਰੇਲੀਆ ਤੋਂ।
ਭੈਣ ਉਹ ਸਾਡੀ ਮੇਰੀ ਸਾਡੀ ਮੇਰੀ ਭੈਣ ਜੀ ਘਬਰਾ, ਉਹ ਵਿਚਾਰੀ ਡਰਦੀ ਵੀ ਹਾਰਟ ਪੇਸ਼ੈਂਟ ਆ ਨਾ ਜੀ।
ਉਹ ਮੇਰੀ ਭੈਣ ਹੈ ਜੀ, ਅਹ ਲੜਕੀ ਹੈ ਮੇਰੀ।
ਨਹੀਂ, ਕੋਈ ਗੱਲ ਨਹੀਂ, ਡਰਨਾ ਕਾਹਤੋਂ ਆ?
ਹਾਂਜੀ ਹਾਂਜੀ।
ਡਰਨ ਦੀ ਗੱਲ ਹੀ ਨਹੀਂ।
ਬਾਬਾ ਜੀ, ਕੋਈ ਸਾਡੇ ਕੋਲ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ, ਸਜ਼ਾ ਮੇਰੇ ਡੈਡੀ ਨੂੰ ਨਾ ਦਿਓ, ਮੈਨੂੰ ਦੇ ਦਿਓ, ਮੈਂ ਕਰ ਲੂੰਗੀ।
ਨਹੀਂ, ਸਜ਼ਾ ਕਾਹਦੀ ਦੇਣੀ ਆ? ਆਪਾਂ ਕੋਈ ਮਾਰਨਾ ਥੋੜੀ ਕਿਸੇ ਨੂੰ ਦੱਸਾਂ।
ਉਹ ਪੁੱਤ ਗੱਲ ਕਰੀ ਮਹਾਂਪੁਰਸ਼ਾਂ ਦੀ ਆਪਣੇ।
ਸਜ਼ਾ ਵਾਲਾ ਤਾਂ ਕੋਈ ਕੰਮ ਹੀ ਨਹੀਂ। ਸਾਰੇ ਕੋ ਗਲਤੀਆਂ, ਕਿਹੜੇ ਬੰਦੇ ਕੋ ਗਲਤੀ ਹੁੰਦੀ? ਸਾਡੇ ਕੋ ਵੀ ਹੁੰਦੀਆਂ ਹੀ ਆ।
ਉਹ ਪਿਛਲੇ ਪਾਸੇ ਪਰਦੇ ਲਾਏ ਜੀ।
ਇਹ ਵੀ ਪਿੰਡ ਵਾਲੇ।
ਇਹ ਕੀ ਨਹੀਂ ਹੈ,
ਅੱਛਾ।
ਉਹ ਗੱਲ ਆਪਾਂ ਬਾਅਦ ਚ ਕਰਦੇ ਹਾਂ। ਅਖੰਡ ਪਾਠ ਸਾਹਿਬ ਵਾਲੀ ਉਹ ਤੁਹਾਨੂੰ ਵੀ ਪਤਾ ਹੀ ਹੈ,
ਹੂੰ ਹੂੰ
ਸਭ ਪਤਾ
ਸਭ ਕੁਝ ਪਤਾ ਨਾ, ਉਹ ਵਾਰ-ਵਾਰ ਆਪਾਂ ਉਹ ਰਿਪੀਟ ਕਰਾਂਗੇ ਚੰਗਾ ਨਹੀਂ।
ਠੀਕ ਹੈ।
ਹੁਣ ਦੇਖੋ, ਜਾਂ ਗੁਰੂ ਗ੍ਰੰਥ ਸਾਹਿਬ ਤੇ ਜਾਂ ਮੂਰਤੀ ਦੀ ਪੂਜਾ,
ਹਾਂਜੀ, ਫੇਰ?
ਦੋਵਾਂ ਚੋਂ ਇੱਕ ਹੋ ਸਕਦਾ। ਨਹੀਂ
ਹੂੰ
ਇਧਰ ਦੂਜੇ ਤਾਂ ਬੱਕਰ ਦੇ
ਨਹੀਂ,
ਅੱਛਾ।
ਹਾਲ ਤਾਂ ਤੁਹਾਡਾ ਇੱਕ ਹੋ ਗਿਆ, ਕੋਈ ਆ ਦਰਵਾਜ਼ਾ ਵੀ ਇੱਕ ਆ। ਦੇਖੋ, ਤੁਸੀਂ ਤੁਸੀਂ ਇੱਕ ਕੰਮ ਕਰੋ, ਅਸੀਂ ਕਹਿੰਦੇ ਨਹੀਂ ਆ ਛੱਡ ਦਿਓ,
ਹੂੰ
ਅਸੀਂ ਇਹ ਨਹੀਂ ਕਹਿੰਦੇ
ਜੀ। ਬਾਬਾ ਜੀ, ਸਾਨੂੰ ਪਤਾ ਲੱਗ ਗਈ ਆ ਇਹਨਾਂ ਨੇ ਮਤਲਬ।
ਆ ਮੂਵੀਆਂ ਮਾਵੀਆਂ ਨੂੰ ਜਰਾ ਗੱਲ ਕੋਈ ਮਾਫੀ ਮੰਗਾਈਏ ਨਾ ਮੰਗਾਈਏ, ਕੋਈ ਤੁਹਾਨੂੰ ਉਹ ਕਰੀਏ, ਪਰ ਜਿਹੜਾ ਸਾਨੂੰ ਅੱਖਾਂ ਨਾਲ ਦੀਂਹਦਾ ਕਿ ਇੱਕੇ ਕੰਪਾਊਂਡ ਦੇ ਵਿੱਚ ਦੋ ਗੱਲਾਂ ਹੈਗੀਆਂ, ਮੂਰਤੀ ਦੀ ਪੂਜਾ ਤੇ ਗੁਰੂ ਗ੍ਰੰਥ ਸਾਹਿਬ ਦੀ, ਉਹ ਅਸੀਂ ਬਰਦਾਸ਼ਤ ਨਹੀਂ, ਉਹ ਅਸੀਂ ਕਰਵਾ ਕੇ ਰਹਾਂਗੇ।
ਹੂੰ ਹੂੰ
ਅਗਲੀ ਗੱਲ ਇਹ ਮੰਗਦੇ ਸੀ ਜੀ ਛੇ ਮਹੀਨੇ, ਇਹਨਾਂ ਨੂੰ ਇੱਕ ਸਾਲ ਦਾ ਟਾਈਮ ਦੇਤਾ ਜੀ।
ਠੀਕ ਹੈ, ਠੀਕ ਹੈ,
ਅਗਲਾ ਜਿਹੜਾ ਇਹਨਾਂ ਦਾ ਸਾਲਾਨਾ ਸਮਾਗਮ ਆ, ਕੋਈ ਜੋ ਵੀ ਤੁਸੀਂ ਕਰਦੇ ਆ, ਉਹਦੇ ਤੋਂ ਪਹਿਲਾਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਹਾਲ ਬਣਾਉਣਾ ਪਊਗਾ ਤੇ ਅਖੰਡ ਪਾਠ ਸਾਹਿਬ ਇੱਕ ਹੀ ਪ੍ਰਕਾਸ਼ ਹੋਊਗਾ ਜੀ।
ਠੀਕ
ਤੁਹਾਡੇ ਕੋਲ ਤੀਹ ਆ ਤੇ ਨੱਬੇ ਦਿਨ ਬਣਦੇ ਨੇ, ਤਿੰਨ ਮਹੀਨੇ ਪਹਿਲਾਂ ਸ਼ੁਰੂ ਕਰ ਲਓ। ਇਹ ਪਿੰਡ ਵਾਲੇ ਵੀ ਸੁਣਦੇ ਆ, ਵੀਡੀਓ ਬਣਾ ਲਓ, ਲੋਕਾਂ ਨੂੰ ਪਾ ਦਿਓ, ਜਿਹੜਾ ਬਾਹਲਾ ਫੇਰਦਾ ਉਹਦੀ ਸਾਡੇ ਨਾਲ ਗੱਲ ਕਰਾ ਦਿਓ। ਮਤਲਬ ਇਹ ਨਹੀਂ ਹੋਊਗਾ ਕਿ ਅਸੀਂ ਏਦਾਂ ਲਾਈਨ ਲਾ ਕੇ ਪਾਠ ਰੱਖ ਲਏ ਤੇ ਪ੍ਰਸ਼ਾਦੀਆਂ ਜੋੜ ਲਈਆਂ, ਉਹ ਕੰਮ ਨਹੀਂ। ਪੰਜ ਵੀ ਨਹੀਂ ਪ੍ਰਕਾਸ਼ ਕਰਨੇ, ਇੱਕੋ ਹੀ ਪ੍ਰਕਾਸ਼ ਕਰਨਾ ਆ।
ਠੀਕ ਹੈ, ਠੀਕ ਹੈ। ਬਸ
ਹਾਂ, ਜੇ ਤੁਹਾਡੇ ਕੋਲ ਤੀਹ ਪਾਠ ਹੁੰਦੇ ਆ ਤੇ ਨੱਬੇ ਦਿਨ ਅੱਗੋਂ ਲੱਗ ਜਾਓ, ਜਿਹੜੀ ਅਰਦਾਸ ਹੈਗੀ ਲਾਸਟ ਤੇ ਇਕੱਠੀ ਕਰ ਲਓ,
ਬਹੁਤ ਵਾਧੂ ਕਰ
ਮੱਧ ਦੀ ਅਰਦਾਸ ਕਰ ਲਓ ਦੂਜੀ ਮਤਲਬ, ਪਰੰਤੂ ਭੋਗ ਦੀ ਅਰਦਾਸ ਇੱਕ ਕਰ ਦਿਓ ਵੀ ਫਲਾਨਾ ਝੰਡਾ ਸਿੰਘ, ਫਲਾਨਾ ਮਾਨ ਸੋ, ਫਲਾਨਾ ਦਾਨ ਸੋ, ਫਲਾਨਾ ਭਾਨ ਸੋ, ਫਲਾਨੇ ਫਲਾਨਿਆਂ ਨੇ, ਇਹਨਾਂ ਇਹਨਾਂ ਪਰਿਵਾਰਾਂ ਨੇ ਆਸਟ੍ਰੇਲੀਆ ਤੋਂ ਸੀ, ਨਿਊਜ਼ੀਲੈਂਡ ਤੋਂ ਸੀ, ਇਹ ਸੀ, ਉਹ ਸੀ, ਜੋ ਵੀ ਸੀਗੇ, ਸੌ ਐਂਡ ਸੌ ਇਹਨਾਂ ਨੇ ਅੱਜ ਅੱਜ ਦੇ ਦਿਨ ਇੰਨੀ ਉਹ ਇਹ ਵੀ ਪੂਜਾ ਲੜੀ ਆ।
ਉਹ ਇਕੱਠੀ ਠੀਕ ਹੈ, ਸਾਰੀ ਇਕੱਠੀ ਹੋਈ ਹੈ। ਬਹੁਤ ਵਧੀਆ ਗੱਲ ਹੈ,
ਠੀਕ ਹੋ, ਤੁਹਾਨੂੰ ਪਸੰਦ ਹੈ ਜੀ ਇਹ ਗੱਲ?
ਬਹੁਤ ਬਹੁਤ ਪਸੰਦ ਆਈ।
ਬਹੁਤ ਵਧੀਆ, ਬਹੁਤ।
ਇਹਨੂੰ ਗੱਲ ਨੂੰ ਲਿਖਤੀ ਕਰ ਲਓ ਜੀ। ਬਹੁਤ ਵਾਰ ਬੰਦੇ ਇਹ ਕਹਿੰਦੇ ਆ ਵੀ ਮੈਂ ਇੰਚਾਰਜ ਆ, ਪਰ ਅਸੀਂ ਪਿੰਡ ਦੇ ਪੰਜ ਬੰਦਿਆਂ ਦਾ।
ਠੀਕ ਹੈ, ਟਿਕਾਣਾ ਤੂੰ ਆਪ ਛੱਡ, ਟਿਕਾਣਾ ਛੱਡ, ਆਪ ਆਪ ਛੱਡ।
ਜੈਕਾਰਾ ਛੱਡ ਦੇ।
ਬੋਲੇ ਸੋ ਨਿਹਾਲ।
ਮੁੜ ਕੇ ਆ ਕੇ ਇਹਨੂੰ ਵੀ ਨਾ ਤੰਗ ਕਰਨ ਕੋਈ। ਹਾਂ, ਤੇ ਜਿਹੜੀ ਗੱਲ ਕਹੀ ਆ, ਇਹਨੂੰ ਵੀ ਤੰਗ ਨਾ ਕਰਨ, ਇਹ ਖੰਡ ਪਾਠ ਹੋਊਗਾ।
ਸਹੀ ਗੱਲ ਹੈ।
ਆਪੇ ਇਹ ਬੇਨਤੀ ਕਰਦੇ ਹੋ ਮੈਂਬਰ ਸਾਹਿਬਾਨ ਨੂੰ ਜੀ, ਠੀਕ ਆ।
ਅੱਛਾ, ਹੁਣ ਜਿਹੜੀ ਗੱਲ ਹੈਗੀ ਆ, ਆ ਜਿਹੜਾ ਦਰਬਾਰ ਸਾਹਿਬ ਨੂੰ ਉਧਰ ਕਰਨਾ, ਪ੍ਰਕਾਸ਼ ਦਰਬਾਰ ਸਾਹਿਬ ਬਣਾਉਣਾ, ਉਹਦੇ ਲਈ ਸਾਨੂੰ ਪੰਜ ਸਿੰਘ ਲੋੜ ਹੈਗੀ ਆ ਜਿਹੜੇ ਜ਼ਿੰਮੇਵਾਰ। ਉਹ ਦਿਓ ਬਾਬਾ ਜੀ, ਕੌਣ ਦਿੰਦੇ ਹੋ?
ਬਾਬਾ ਜੀ, ਤੁਸੀਂ ਦੇਣਾ, ਤੁਸੀਂ ਇਦਾਂ ਐਦਾਂ ਨਹੀਂ ਕਿ ਆਪ ਪੰਜਾਂ ਸਿੰਘਾਂ ਦੇ ਆਪ ਨਾਲ
ਹਾਂ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਵੀ ਹਾਂ ਵੀ ਕਿਉਂ ਨਹੀਂ ਹੋਇਆ।
ਆਪ ਕਰਕੇ ਨਾ ਦੇ ਉਹਨਾਂ ਨੂੰ ਵੀ ਚਲੇ ਆ ਆ ਆਪ ਕਰੋ। ਬਾਬਾ ਜੀ, ਤੁਸੀਂ ਕਰੋ, ਇਹ ਤੁਸੀਂ ਕਰੋ ਨਾਲ ਜਿਹੜੇ
ਉਹ ਆਪ ਵੀ ਤੂੰ ਆ ਕੇ ਸਾਰੇ
ਮੈਂ ਕਹਾਂ ਤੁਸੀਂ ਦੱਸ ਦਿਓ ਨਾ, ਨਾ ਦਿਓ ਨਾ, ਤੁਸੀਂ ਆਪ ਕਰੋ ਆ ਆ ਬੰਦੇ ਮੇਰੇ ਨਾਲ, ਮੈਂ ਨਾਲ ਆ।
ਤੁਸੀਂ ਤਾਂ ਹੈ ਨਾਲ।
ਮੈਂ ਪਰ ਮੈਂ
ਸੀਰੀਅਸ ਰਹੋ,
ਏਦਾਂ ਨਾ ਕਰੋ ਬਾਬਾ ਜੀ।
ਅੱਛਾ, ਦੂਜੀ ਦੂਜੀ ਗੱਲ, ਤੁਹਾਡਾ ਪਿਓ ਪੁੱਤਾਂ ਦਾ ਝਗੜਾ, ਉਹ ਤੇ ਮੈਂ ਆਵਾਂ, ਨਿਬੜ ਸਕਦਾ ਹੀ ਉਹ ਵੀ। ਜੇ ਤੁਸੀਂ ਚਾਹੁੰਦੇ ਹੋਏ ਤੇ ਬੁਲਾ ਲਿਓ, ਅੱਜ ਨਹੀਂ, ਅੱਜ ਅੱਜ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ। ਮੇਰੇ ਪੁੱਤ ਨਹੀਂ ਹੈਗਾ, ਇੱਕ ਧੀ ਆ, ਪਰ ਮੈਂ ਕਦੇ ਰੰਜ ਨਹੀਂ ਕੀਤਾ। ਪਰ ਉਦਾਂ ਪੁੱਤਾਂ ਦੀ ਗੱਲ ਜਿਹੜੀ ਆ, ਉਹ ਉਦਾਂ ਉਦਾਂ ਕਦੇ ਕਦੇ ਆਉਂਦੀ ਹੁੰਦੀ ਦੁਨਿਆਵੀ ਬੰਦੇ ਦੇ ਦਿਲ 'ਚ ਵੀ ਯਾਰ ਪੁੱਤ ਪੁੱਤ ਪੁੱਤ। ਜੋ ਉਪਜਿਓ ਸੋ ਬਿਨਸੈ, ਪਰੋ ਆਦ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ। ਲੋਕਾਂ ਨੂੰ ਸਮਝਾਉਂਦੇ ਵੀ ਅਸੀਂ ਲੜੀ ਜਾਂਦੇ। ਚਲੋ ਖੈਰ, ਆਪਾਂ ਇਹਨੂੰ ਇਸ ਇਸ ਗੱਲ ਨੂੰ ਇੱਥੇ ਬੰਦ ਕਰ ਦਈਏ। ਤੁਸੀਂ ਉਹ ਦਿਓ ਆਪਣੀ।
ਲਿਓ।
ਹਾਂਜੀ ਹਾਂਜੀ।
ਕਿ ਮੇਰਾ ਹੱਕ ਨਹੀਂ ਬਣਦਾ ਹੈਗੀ ਕਿ ਮੈਂ ਤੇਰੇ ਨਾਲ ਕਰਾਂ।
ਮੈਂ ਕਿਹਾ ਗੱਲ ਤਾਂ ਸਹੀ ਹੈ। ਕੋਈ ਨਾ ਕੋਈ ਦੋ ਮਿੰਟ।
ਅੱਗੇ ਵਧੋ।
ਨੀਵਾਂ ਕਰੋ, ਨੀਵਾਂ ਮੋਰਿਓ, ਮੋਰਿਓ ਨੀਵਾਂ ਕਰੋ, ਮੋਰਿਓ ਨੀਵਾਂ। ਆਂਟੀ ਸੂਰੀ ਬੱਤੋਏ।
ਉਹ ਗਲਤੀ ਹੋ ਜਾਣੀ ਸੁਭਾਵਿਕ ਆ। ਕਿਤੇ ਵੀ ਜਿੱਥੇ ਤੁਹਾਡੇ ਪਿੰਡਾਂ ਵਿੱਚ ਵੀ, ਪਿੰਡ ਵਿੱਚ ਵੀ ਸੱਜਣ ਬੈਠੇ ਨੇ, ਜਿਹੜੀਆਂ ਮੜੀਆਂ ਬੜੀਆਂ ਸ਼ਹੀਦਾਂ ਦੀ ਬਣਾਈ ਬੈਠਾ, ਕੋਈ ਲਾਲਾਂ ਵਾਲੇ ਦੀ ਬਣਾਈ ਬੈਠਾ, ਕਿਸੇ ਦੀ ਮੰਨੀ ਜਾਓ, ਨਹੀਂ ਹਟ ਸਕਦੇ ਤਾਂ, ਪਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੇ ਲੈ ਕੇ ਨਾ ਜਾਇਓ। ਤੇ ਪਿੱਛੇ ਜੋ ਹੋ ਗਿਆ ਹੋ ਗਿਆ। ਹੁਣ ਗੱਲ ਸਾਡੇ ਕੋਲ ਆ ਗਈ, ਜੇ ਕੋਈ ਧੱਕਾ ਜੋਰੀ ਕਰਦਾ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇੱਥੇ ਦੀ ਮਰਜ਼ਾਦਾ ਜਿਹੜੀ ਆ, ਤੁਹਾਡਾ ਜਿਹੜਾ ਇੱਧਰਲਾ ਪਾਸਾ ਉਹਦੀ ਮਰਜ਼ਾਦਾ ਤੁਸੀਂ ਆਪਦੀ ਨਿਭਾਓ, ਪਰ ਗੁਰੂ ਗ੍ਰੰਥ ਸਾਹਿਬ ਦੀ ਮਰਜ਼ਾਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਨਿਭਣੀ ਹੈ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਿਸੇ ਤਰ੍ਹਾਂ ਦੀ ਤਸਵੀਰ ਨਹੀਂ ਰੱਖਣੀ, ਕੋਈ ਇਹੋ ਜਿਹਾ ਨਹੀਂ ਕਰਨਾ, ਕੋਈ ਖੰਮਣੀ ਨਹੀਂ ਬੰਨਣੀ। ਆ ਜਿਹੜੀਆਂ ਲੜੀਆਂ ਹੈਗੀਆਂ ਇਹਨਾਂ ਨੂੰ ਨਹੀਂ ਜਗਾਉਣਾ, ਲਾਈਟ ਜਿਹੜੀ ਸਾਹਮਣੇ ਲਾਉਣੀ ਆ, ਕਿਉਂਕਿ ਆਏ ਦਿਨ ਲਾਈਟ ਦੇ ਨਾਲ ਸਪਾਰਕਿੰਗ ਹੋ ਕੇ ਬਹੁਤ ਮੰਦਭਾਗੀਆਂ ਘਟਨਾ ਵਾਪਰਦੀਆਂ। ਜਦੋਂ ਕੋਈ ਇਨਸਾਨ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਹੈਗਾ ਸਰੀਰ ਕਰਕੇ, ਬਿਜਲੀ ਦੇ ਸਾਰੇ ਉਪਕਰਨ ਬੰਦ ਕਰਨੇ ਆ, ਪੱਖਾ, ਏਸੀ, ਦੂਜਾ ਤੀਜਾ ਜੋ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਆ ਕੀ ਆ ਠੀਕ ਨਹੀਂ ਹੈਗਾ, ਇਹ ਉਦਾਂ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪਾਂ ਅੱਜ ਨਵਾਂ ਸ਼ਹਿਰ ਜ਼ਿਲ੍ਹੇ ਦੇ ਪਿੰਡ ਦੌਲਤਪੁਰਾ 'ਚ ਖੜੇ ਆ। ਪਿਛਲੇ ਦਿਨੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਿਕਾਰ ਨੂੰ ਲੈ ਕੇ ਕੁਝ ਥੋੜੀਆਂ ਵਾਦ ਵਿਵਾਦ ਹੋ ਗਏ ਸੀ। ਇਹ ਜਿਹੜਾ ਅਸਥਾਨ ਆ, ਇਹ ਗੁਰਮੁਖਾਂ ਦੇ ਪ੍ਰਬੰਧ ਵਿੱਚ ਚੱਲਦਾ। ਨਾਮ ਕੀ ਤੁਹਾਡਾ?
ਹਰਜਸਵਿੰਦਰਪਾਲ ਸਿੰਘ।
ਹਾਂਜੀ, ਹਰਜਸਵਿੰਦਰਪਾਲ ਸਿੰਘ ਹੁਣਾਂ ਦੇ ਪ੍ਰਬੰਧ ਵਿੱਚ ਚੱਲਦਾ ਸੀ।
ਹਰਜਸਵਿੰਦਰਪਾਲ ਸਿੰਘ।
ਜਿਹੜੀਆਂ ਵੀ ਕੋਈ ਊਣਤਾਈਆਂ ਰਹਿ ਗਈਆਂ ਸੀ, ਉਹ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਦੇ ਪੇਸ਼ ਹੋ ਕੇ ਆਪਣੀ ਜਿਹੜੀ ਸਾਰੀ ਗੱਲ ਰੱਖ ਦੇਣਗੇ। ਇਹ ਵਾਦ ਵਿਵਾਦ ਨੂੰ ਕਿਸੇ ਤਰ੍ਹਾਂ ਦੀ ਕੋਈ ਤੂਲ ਨਾ ਦਿੱਤੀ ਜਾਵੇ। ਇੱਥੇ ਕੋਸ਼ਿਸ਼ ਕੀਤੀ ਗਈ ਹੈ ਕਿ ਗੁਰਮਰਿਆਦਾ ਨੂੰ ਬਹਾਲ ਕੀਤਾ ਜਾਵੇ। ਜਿਹੜੀਆਂ ਕੋਈ ਛੋਟੀਆਂ-ਮੋਟੀਆਂ ਤਰੁੱਟੀਆਂ ਸੀ, ਉਹ ਗੁਰਮੁਖਾਂ ਨੇ, ਸੰਗਤ ਨੇ, ਸਾਰਿਆਂ ਨੇ ਮਿਲ ਕੇ ਕਰ ਲਈਆਂ। ਦਰਬਾਰ ਹਾਲ ਦੀ ਕਮੀ ਸੀ, ਸਾਲ ਦੇ ਵਿੱਚ ਵਿੱਚ ਸੰਗਤ ਨੇ ਦਰਬਾਰ ਹਾਲ ਬਣਾਉਣ ਦੀ ਪ੍ਰਣ ਕਰ ਲਿਆ। ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਪੂਰੇ ਢੰਗ ਤਰੀਕੇ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਇੱਕ ਪ੍ਰਕਾਸ਼ ਕਰਕੇ ਤੇ ਇੱਕ ਭੋਗ ਪਾ ਕੇ। ਜੇ ਸੰਗਤ ਨੇ ਜ਼ਿਆਦਾ ਪ੍ਰਕਾਸ਼ ਕਰਨੇ ਹੋਣਗੇ ਤੇ ਉਹ ਓਨੇ ਦਿਨ ਪਹਿਲਾਂ, ਇਹਨਾਂ ਦੇ ਸਾਲਾਨਾ ਜੋੜ ਮੇਲੇ ਤੋਂ ਪਹਿਲਾਂ ਹੀ। ਸਾਡੀ ਬੇਨਤੀ ਹੈ ਸੰਗਤ ਨੂੰ ਕਿ ਇਹਨਾਂ ਗੁਰਮੁਖਾਂ ਨੂੰ ਕਿਸੇ ਤਰ੍ਹਾਂ ਦਾ ਟੌਰਚਰ ਨਾ ਕੀਤਾ ਜਾਵੇ। ਕਈ ਵਾਰ ਸੰਗਤ ਕਹਿੰਦੀ ਨਹੀਂ ਜੀ ਸਾਡੇ ਇੰਨੇ ਹੀ ਪ੍ਰਕਾਸ਼ ਕਰੋ। ਜਦ ਅਸੀਂ ਵੱਧ ਗਿਣਤੀ ਵਿੱਚ ਪ੍ਰਕਾਸ਼ ਕਰਦੇ ਹਾਂ ਤੇ ਉੱਥੇ ਮਰਿਆਦਾ ਵਿੱਚ ਊਣਤਾਈਆਂ ਹੋਣ ਆਉਣੀਆਂ ਸੰਭਵ ਆ। ਤੇ ਦੂਜੀ ਵੱਡੀ ਗੱਲ ਸੰਗਤ ਜੀ ਤੁਹਾਡੇ ਨਾਲ ਸਾਂਝੀ ਕਰਾਂ, ਪੂਰਨ ਤਾਂ ਅਸੀਂ ਵੀ ਨਹੀਂ ਹੈ, ਪਰ ਜਿੰਨੇ ਪਾਠੀ ਦੋ ਚਾਰ ਪੰਜ ਆਏ ਸੀ ਉਹ ਗੁਰਬਾਣੀ ਨੂੰ ਸ਼ੁੱਧ ਪੜ੍ਹਨ ਤੇ ਸੁਣਾਉਣ ਵਿੱਚ ਅਸਫਲ ਰਹੇ ਆ। ਤੇ ਹੁਣ ਤੁਸੀਂ ਸੰਗਤ ਜੀ ਫੈਸਲਾ ਕਰਨਾ ਕਿ ਆਪਾਂ ਅਧੂਰੇ ਮਨੁੱਖਾਂ ਕੋਲੋਂ ਠੇਕੇ ਤੇ ਪਾਠ ਕਰਵਾ ਕਰਵਾ ਕੇ ਆਪਣਾ ਭਲਾ ਹੋ ਸਕਦਾ। ਚੰਗੇ ਗੁਰਸਿੱਖਾਂ ਦੀ ਚੋਣ ਕਰੋ, ਘੱਟ ਪਾਠ ਕਰ ਕਰ ਲਓ, ਥੋੜਾ ਲੰਮਾ ਟਾਈਮ ਹੋ ਜਾਊਗਾ। ਆਪਾਂ ਇਹ ਨਾ ਕਹੀਏ ਕਿ ਪ੍ਰਬੰਧਕ ਦੇ ਗੱਲ ਦੇ ਉੱਤੇ ਅੰਗੂਠਾ ਰੱਖੀਏ ਕਿ ਨਹੀਂ ਸਾਡੇ ਤੀਹ ਪਾਠ ਪ੍ਰਕਾਸ਼ ਕਰ। ਜਦੋਂ ਤੀਹ ਪ੍ਰਕਾਸ਼ ਕਰਾਂਗੇ ਤੇ ਫਿਰ ਇਹੋ ਜਿਹੀਆਂ ਮੁਸ਼ਕਲਾਂ ਆਉਣੀਆਂ। ਆਪਾਂ ਸਾਰੇ ਜਣੇ ਸਹਿਯੋਗ ਕਰੀਏ। ਗੁਰੂ ਗ੍ਰੰਥ ਸਾਹਿਬ ਸਾਡੇ ਪਿਤਾ ਜੀ ਨੇ ਤੇ ਸਾਡਾ ਸਾਰਿਆਂ ਦਾ ਸਤਿਕਾਰ ਕਰਨਾ ਫਰਜ਼ ਬਣਦਾ। ਆਪ ਬਾਣੀ ਵੱਧ ਤੋਂ ਵੱਧ ਪੜ੍ਹਨ ਦੀ ਕੋਸ਼ਿਸ਼ ਕਰੀਏ। ਜੇ ਆਪ ਨਹੀਂ ਪੜ੍ਹ ਸਕਦੇ ਤੇ ਜੇ ਪ੍ਰਕਾਸ਼ ਕਰਾ ਲਿਆ ਫਿਰ ਇੱਥੇ ਆਣ ਕੇ ਬਾਣੀ ਨੂੰ ਸੁਣੀਏ, ਪਾਠੀ ਸਿੰਘਾਂ ਦਾ ਸਤਿਕਾਰ ਕਰੀਏ, ਲੰਗਰ ਪ੍ਰਸ਼ਾਦੇ ਦਾ ਆਪ ਨਾਲ ਹੋ ਕੇ ਸਾਰਾ ਕੁਝ ਕਰੀਏ। ਅਸੀਂ ਕੀ ਕਰਦੇ ਹਾਂ ਕਿ ਠੇਕੇ ਤੇ ਜ਼ਮੀਨਾਂ ਦੇਤੀਆਂ, ਠੇਕੇ ਤੇ ਦੁਕਾਨਾਂ ਦੇਤੀਆਂ ਤੇ ਗੁਰਬਾਣੀ ਨੂੰ ਵੀ ਠੇਕੇ ਤੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਰ ਨਹੀਂ ਰਹੇ, ਕਰ ਹੀ ਰਹੇ ਹਾਂ। ਸੋ ਇਹ ਕਵੈਦਾਂ ਜਿਹੜੀਆਂ ਮਾੜੀਆਂ। ਦੂਸਰੀ ਬੇਨਤੀ, ਇਸ ਨਗਰ ਵਿੱਚ ਮੱਟਾਂ ਤੇ ਕਬਰਾਂ ਤੇ ਪ੍ਰਕਾਸ਼ ਵੀ ਹੁੰਦੇ ਆ। ਉਹ ਪ੍ਰਬੰਧਕ ਕਮੇਟੀਆਂ ਗੁਰਮੁਖ ਜਨ ਨਗਰ ਦੇ ਵੀ ਖੜੇ ਹੈਗੇ ਆ। ਜੋ ਪਿੱਛੇ ਹੋ ਗਿਆ ਉਹ ਹੋ ਗਿਆ, ਅੱਗੇ ਵਾਸਤੇ ਇਹੋ ਜਿਹੀ ਕੋਈ ਗੱਲ ਨਹੀਂ ਹੋਣ ਦਿੱਤੀ ਜਾਊਗੀ। ਉਹ ਆਪਣੇ ਆਪ ਉਸ ਗੱਲ ਤੋਂ ਪਿੱਛੇ ਮੁੜਿਓ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੇਵਲ ਘਰ ਜਾਂ ਗੁਰਦੁਆਰੇ ਵਿੱਚ ਹੀ ਹੋ ਸਕਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਰ-ਵਾਰ ਹੁਕਮਨਾਮੇ ਹੋ ਚੁੱਕੇ ਨੇ। ਸੋ ਇਸ ਸਥਾਨ ਦਾ ਜਿਹੜਾ ਜੋ ਵੀ ਛੋਟਾ ਮੋਟਾ ਵਾਦ ਵਿਵਾਦ ਸੀ ਉਹ ਬਿਲਕੁਲ ਹੱਲ ਹੋ ਚੁੱਕਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਨਹੀਂ ਕਰਨਾ, ਕੋਈ ਗੱਲ ਨਹੀਂ ਕਰਨੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਪੰਜ ਪਿਆਰੇ ਮਹਾਨ ਆ, ਇਹ ਆਪਣੀ ਗੱਲ ਰੱਖ ਦੇਣਗੇ। ਪੰਜ ਪਿਆਰੇ ਜਾਣਨ ਤੇ ਗੁਰੂ ਜਾਣੇ ਤੇ ਇਹ ਜਾਣਨ। ਸੋ ਗੁਰੂ ਕਿਰਪਾ ਕਰੇ, ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਬਾਬੇ ਦੇ ਗੁਰਮਤਿ ਗਾਡੀ ਰਾਹ ਨੂੰ ਅੱਗੇ ਤੋਰਨਾ। ਭਾਈ ਦਵਿੰਦਰ ਸਿੰਘ ਹੁਣੀ, ਭਾਈ ਮਨਦੀਪ ਸਿੰਘ ਹੁਣੀ, ਗੁਰਮੁਖ ਪਿਆਰੇ ਵੀਰ ਸਾਰੇ ਆਏ ਸੀਗੇ, ਪਿੰਡ ਦੀ ਪੰਚਾਇਤੀ ਮੋਹਤਬਰ ਵੀਰ ਜਿੰਨੇ ਤੁਸੀਂ ਆਏ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।